ਸਾਰੇ ਵਪਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ, ਇੱਕ ਪ੍ਰੋਗਰਾਮ ਵੀ ਰੱਖਿਆ ਗਿਆ ਵਾ। ਕਿਸ ਤਰੀਕੇ ਨਾਲ ਤੁਹਾਡੀ ਚਲੋ ਕਿ ਅਚੀਵਮੈਂਟ ਰਹੀ ਹੈ ਇਸ ਪ੍ਰੋਗਰਾਮ ਕਿਹੜੀ ਕੰਪਨੀ ਨੂੰ ਅੱਗੇ ਲੈ ਜਾਣ?
ਸਭ ਤੋਂ ਪਹਿਲਾਂ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਚੰਦੀ ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਮੈਨੂੰ ਮੋਟੀਵੇਟ ਕੀਤਾ ਤੇ ਮੇਰੀ ਪਾਰਟੀ ਦੀ ਸ਼ਾਨ ਵਧਾਈ। ਇਹ ਜਿਹੜਾ ਘਿਓ ਆ, ਮੇਰੀ ਗੁੜੀਆ ਦੇ ਨਾਂ ਤੇ ਆ। ਇਹਦੀ ਥਰਡ ਸੈਰੇਮਨੀ ਅੱਜ ਮੈਂ ਮਨਾਈ ਆ। ਉਹਦੇ 'ਚ ਤੁਸੀਂ ਜਿਹੜੇ ਵੀ ਸਾਰੇ ਵੀਰ ਭਰਾ ਆਏ ਆ, ਮੈਂ ਤਹਿ ਦਿਲੋਂ ਧੰਨਵਾਦ ਕੀਤਾ ਕਰਦਾ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕਰਕੇ ਮੇਰੇ ਕੰਮ ਨੂੰ ਵਧਾਇਆ।
ਕਿਸ ਤਰੀਕੇ ਨਾਲ ਲਾਈਫ ਨੂੰ ਕਹਿ ਲਓ ਕਿ ਇਸ ਤਰੀਕੇ ਨਾਲ ਸੰਘਰਸ਼ ਕਰਕੇ ਤੁਸੀਂ ਆਪਣੀ ਕੰਪਨੀ ਨੂੰ ਇੱਥੇ ਤੱਕ ਲੈ ਕੇ ਗਏ, ਤਾਂ ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਨਿਕਲੇ?
ਮੈਂ ਜੀ ਕੱਲੀ ਕੱਲੀ ਦੁਕਾਨ ਤੇ ਲੜੀਆਂ ਵੇਚ-ਵੇਚ ਕੇ, ਨਮਕੀਨ ਦੀਆਂ ਟੰਗ ਟੰਗ ਕੇ, ਮਿਹਨਤ ਕਰਕੇ ਅੱਜ ਇੱਥੋਂ ਤੱਕ ਪਹੁੰਚਿਆ ਤੇ ਸਾਰੇ ਵੀਰਾਂ ਦਾ, ਦੁਕਾਨਦਾਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਤੁਸੀਂ ਯੂਥ ਵੀ ਹੈ, ਤਾਂ ਯੂਥ ਨੂੰ ਕੀ ਕਹਿ ਲਓ ਕਿ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਸਾਰੇ ਯੂਥ ਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਆਪਣਾ ਬਿਜ਼ਨਸ ਕਰੋ, ਮਿਹਨਤ ਕਰੋ, ਅੱਗੇ ਵਧੋ ਤੇ ਜੋ ਵੀ ਮੈਂ ਅੱਜ ਖੜਾ ਹੋਇਆ, ਆਪਣੇ ਮਿਹਨਤ ਨਾਲ ਹੀ ਹੋਇਆ। ਬੁਰੇ ਕੰਮਾਂ 'ਚ ਕੁਛ ਨਹੀਂ ਰੱਖਿਆ।
ਸਰ ਕਪੂਰ।